ਸਾਸ਼੍ਰੀ ਅਕਾਲ ਦੋਸਤੋ ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਰੂਰੀ ਜਾਣਕਾਰੀ ਜੋ ਹੈਗੀ ਆ ਉਹ ਸਾਂਝੀ ਕਰਨ ਲੱਗਿਆ ਅੱਜ ਸਵੇਰੇ ਕੁਝ ਕੁ ਮਿੰਟ ਪਹਿਲਾਂ ਮੈਨੂੰ ਸੈਂਟਰਲ ਜੇਲ ਦਿਬਰੂਗੜ ਅਸਾਮ ਤੋਂ ਉਹਨਾਂ ਦੀ ਜੋ ਜੇਲ ਦੀ ਅਫੀਸ਼ੀਅਲ ਟੈਲੀਫੋਨ ਲਾਈਨ ਹੈ ਉਸ ਤੋਂ ਭਾਈ ਗੁਰਮੀਤ ਸਿੰਘ ਬੁੱਕਣਵਾਲ ਉਹਨਾਂ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਕੱਲ ਤੋਂ ਕੱਲ ਸ਼ਾਮ ਤੋਂ ਜਿੰਨੇ ਜੋ ਦਸੋ ਆਗੂ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਉਹ ਭੁੱਖ ਹੜਤਾਲ ਤੇ ਬੈਠੇ ਕਿਉਂਕਿ ਕੱਲ ਉਹਨਾਂ ਨੂੰ ਜੋ ਭਾਈ ਅਮਰਿਤਪਾਲ ਸਿੰਘ ਦੀ ਬੈਰਕ ਹੈ ਤੇ ਜੋ ਸਾਥੀਆਂ ਦੀਆਂ ਜੋ ਬੈਰਕਾਂ ਨੇ ਉਸ ਦੇ ਨਾਲ ਜੋ ਅਟੈਚ ਵਾਸ਼ਰੂਮ ਨੇ ਜੋ ਬਾਥਰੂਮ ਨੇ ਉਹਨਾਂ ਵਿੱਚੋਂ ਸਪਾਈ ਕੈਮਰਾ ਮਿਲੇ ਤੇ ਸਪਾਈ ਕੈਮਰਾ ਦੇ ਨਾਲ ਉਹਨਾਂ ਵਿੱਚੋਂ ਜੋ Jio ਦੀਆਂ ਡੋਂਗਲਾਂ ਮਿਲੀਆਂ ਨੇ ਤੇ ਮੈਮਰੀ ਕਾਰਡ ਮਿਲੇ ਜਿੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ ਵੀ ਉਹਨਾਂ ਦੇ ਨੌਦਿਆ ਦੀਆਂ ਉਹਨਾਂ ਦੇ ਉੱਥੇ ਸੁੱਤਿਆਂ ਪਿਆ ਉਹਨਾਂ ਦੇ ਉੱਥੇ ਜੋ ਪ੍ਰਾਈਵੇਸੀ ਦੀਆਂ ਜੋ ਫੋਟੋਆਂ ਜੋ ਵੀਡੀਓ ਹੈ ਉਹ ਟ੍ਰਾਂਸਪੋਰਟ ਹੋ ਰਹੀ ਸੀ ਜਾਂ ਤੇ ਪੰਜਾਬ ਸਰਕਾਰ ਕੋਲ ਜਾਰੀ ਸੀ ਜਾਂ ਕੇਂਦਰ ਦੀਆਂ ਏਜੰਸੀਆਂ ਕੋਲ ਜਾਰੀ ਸੀ ਤੇ ਉਹਨਾਂ ਨੂੰ ਹੁਣ ਇੱਕ ਖਦਸ਼ਾ ਹੈ ਵੀ ਜੋ ਉਹਨਾਂ ਦੀਆਂ ਜੋ ਵਾਸ਼ਰੂਮ ਦੀਆਂ ਫੋਟੋਆਂ ਨੇ ਜੋ ਨਹਾਉਂਦਿਆਂ ਦੀਆਂ ਅਲਫ ਨੰਗਿਆਂ ਦੀਆਂ ਫੋਟੋਆਂ ਨੇ ਉਹ ਜਾਣ ਬੁੱਝ ਕੇ ਸਰਕਾਰ ਨੇ ਆਪਦੇ ਕੋਲ ਰੱਖੀਆਂ ਨੇ ਤਾਂ ਕਿ ਜਦੋਂ ਅਗਲੇ ਮਹੀਨੇ 18 ਮਾਰਚ ਨੂੰ ਐਨਐਸਸੀ ਖਤਮ ਹੋਣ ਵਾਲੀ ਹੈ ਤਾਂ ਉਹਨਾਂ ਫੋਟੋਆਂ ਦੇ ذریعے ਉਹਨਾਂ ਨੂੰ ਜੋ ਬਲੈਕਮੇਲ ਕੀਤਾ ਜਾ ਸਕੇ ਉਹਨਾਂ ਨੂੰ ਆਪਦੇ ਹੱਥਾਂ ਦੇ ਵਿੱਚ ਇੱਕ ਪਪੇਟ ਬਣਾਇਆ ਜਾ ਸਕੇ ਤੇ ਉਹਨਾਂ ਨੇ ਕੱਲ ਰਾਤ ਤੋਂ ਬੰਦੀ ਹੋਣ ਤੋਂ ਇਨਕਾਰ ਕਰ ਦਿੱਤਾ ਹੈ ਬੜੀ ਜਿਆਦਾ ਭਾਰੀ ਜੋ ਫੋਰਸ ਹੈ ਉਹ ਸੈਂਟਰਲ ਜੇਲ ਦਿਬਰੂਗੜ ਵਿਖੇ ਤਾਇਨਾਤ ਕੀਤੀ ਗਈ ਹੈ ਜੇਲ ਪ੍ਰਸ਼ਾਸਨ ਉਹਨਾਂ ਨੂੰ ਵਾਰ-ਵਾਰ ਕਹਿ ਰਿਹਾ ਹੈ ਵੀ ਉਹ ਕੈਮਰੇ ਜੋ ਸਪਾਈ ਕੈਮਰੇ ਜੋ ਭਾਈ ਅਮਰਿਤਪਾਲ ਸਿੰਘ ਨੇ ਤੇ ਸਾਥੀਆਂ ਨੇ ਜੋ ਰਿਕਵਰ ਕੀਤੇ ਨੇ ਉਹ ਜੇਲ੍ਹ ਪ੍ਰਸ਼ਾਸਨ ਨੂੰ ਦੇ ਦੇ ਪਰ ਉਹ ਮੁਨਕਰ ਹੋ ਰਹੇ ਨੇ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਇਹ ਆਂਦੇ ਨੇ ਪਹਿਲਾਂ ਸਾਨੂੰ ਪੰਜਾਬ ਸਰਕਾਰ ਇਸ ਤੇ ਜਵਾਬ ਜਵਾਬਦੇਹੀ ਕਰੇ ਕਿਉਂ ਜੋ ਉਹਨਾਂ ਦਾ ਫੰਡਮੈਂਟਲ ਰਾਈਟ ਹੈ ਉਹਨਾਂ ਦਾ ਕਨਸਟੀਟਿਊਸ਼ਨਲ ਰਾਈਟ ਹੈ ਰਾਈਟ ਟੂ ਪ੍ਰਾਈਵੇਸੀ ਉਸ ਦੀ ਉਲੰਘਣਾ ਕੀਤੀ ਕਿਉਂ ਉਹਨਾਂ ਨੂੰ ਅਲਫ ਨੰਗਿਆਂ ਨੂੰ ਨਹਾਉਂਦਿਆਂ ਨੂੰ ਜੋ ਸਰਕਾਰ ਜੋ ਆਮ ਆਦਮੀ ਪਾਰਟੀ ਹੈ ਜੋ ਕੇਂਦਰ ਦੀ ਸਰਕਾਰ ਹੈ ਜੋ ਕੇਂਦਰ ਦੀਆਂ ਏਜੰਸੀਆਂ ਨੇ ਉਹ ਦੇਖਣਾ ਚਾਹੁੰਦੇ ਸੀ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਦਿਗੜੂਗੜ ਜੇਲ੍ਹ ਵਿੱਚ ਸੇਫ ਨਹੀਂ ਫੀਲ ਕਰਦੇ ਸਾਨੂੰ ਖਤਰਾ ਹੈ ਵੀ ਜੇ ਸਾਡੇ ਬਾਥਰੂਮਾਂ ਦੇ ਵਿੱਚ ਸਪਾਈ ਕੈਮਰਾ ਲਾਇਆ ਜਾ ਸਕਦੇ ਨੇ ਤਾਂ ਸਾਨੂੰ ਕਾਨੂੰ ਜ਼ਹਿਰ ਵੀ ਦਿੱਤਾ ਜਾ ਸਕਦਾ ਤਾਂ ਉਹਨਾਂ ਦੀ ਜੇਲ੍ਹ ਬਦਲੀ ਕੀਤੀ ਜਾਵੇ ਹਿੰਦੁਸਤਾਨ ਦੀ ਕਿਸੇ ਹੋਰ ਮਰਜ਼ੀ ਜੇਲ੍ਹ 'ਚ ਰਹਿ ਜਾਣ ਪਰ ਉਹਨਾਂ ਨੂੰ ਡਰ ਹੈ ਵੀ ਦਿਗੜੂਗੜ ਜੇਲ੍ਹ 'ਚ ਉਹਨਾਂ ਦਾ ਕਤਲ ਵੀ ਹੋ ਸਕਦਾ ਹੈ ਇਹ ਸਾਰੀਆਂ ਜਾਣਕਾਰੀਆਂ ਨੇ ਇਹ ਮੁੱਦੇ ਜੋ ਹੈਗੇ ਨੇ ਬੜੇ ਜ਼ਰੂਰੀ ਨੇ ਕੌਮ ਦੀ ਨਿਗਾ ਚ ਲਿਆਉਣ ਵਾਲੇ ਨੇ ਤੇ ਇਹੋ ਮੇਰੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ